ਚਾਚਾ ਸ਼ਾਹ, ਵੀਹ ਹਜ਼ਾਰ ਰੁਪਏ ਦੇ ਦੇ, ਸ਼ਿਮਲੇ ਘੁੰਮ ਆਵਾਂਗੇ।
ਓਏ, ਉਹ ਉੱਥੇ ਜਾ ਕੇ ਕੀ ਕਰੇਗਾ ਤੂੰ?
ਓਏ, ਉਰੇ ਤਾਂ ਗਰਮੀ ਵਾਲੀ ਐ, ਉੱਥੇ ਜਾ ਕੇ ਬਰਫ਼ 'ਚ ਲੇਟਾਂਗੇ, ਨਜ਼ਾਰਾ ਬਹੁਤ ਆਊ।
ਹੈ ਕਮਲਾ, ਮਤਲਬ ਦੋ ਸੌ ਰੁਪਇਆ ਲੈ ਜਾ, ਬਰਫ਼ ਦੀ ਛੱਲੀ ਲਿਆ, ਚਾਹੇ ਸਾਰਾ ਦਿਨ ਉੱਤੇ ਲਿਟੀ ਜਾਈਂ।
ਓਏ ਚਾਚਾ, ਉਹੀ ਤੇਰੀਆਂ ਪਾਗਲਾਂ ਵਾਲੀਆਂ ਗੱਲਾਂ ਯਾਰ, ਬਰਫ਼ ਦੀ ਛੱਲੀ ਦੇ ਪੈਣ ਨੂੰ ਮੇਰੇ ਕਿਹੜਾ ਪਿੱਤ ਨਿਕਲੀ ਐ। ਓਏ ਚਾਚਾ, ਉੱਥੇ ਪਹਾੜੇ ਪਹਾੜ ਨੇ, ਚਾਰੇ ਪਾਸੇ ਦਰਖਤ ਤੇ ਦਰਖਤ, ਹਰਿਆਲੀ, ਆਹਾ ਹਾ ਹਾ, ਆਨੰਦ ਏ ਆਨੰਦ ਆਊ।
ਉਹ ਜਿੱਦਾਂ ਹਰਿਆਲੀ ਦੇਖਣੀ ਆ, ਫਿਰ ਆਪਣੇ ਖੇਤ ਬਾਗ ਜਾ, ਉੱਥੇ ਮੱਕੀ ਕਨੀ ਝੱਕੀ ਜਾਈਂ।
ਓ ਚਾਚਾ ਯਾਰਾ, ਮੱਕੀ ਕਨੀ ਝਾਕਣ ਨੂੰ ਕਿਹੜਾ ਮੈਂ ਲੈਂਜ ਪਵਾਇਆ ਹੈ? ਓ ਚਾਚਾ, ਇੱਕ ਥਾਂ ਤੇ ਬੈਠਾ ਬੰਦਾ ਅੱਕ ਜਾਂਦਾ ਹੈ, ਨਾਲੇ ਪਾਸਾ ਥੱਲੇ ਜਾਂਦਾ ਹੈ।
ਕਿਉਂ, ਪਾਸਾ ਥੱਲਣ ਨੂੰ ਤੇਰੇ ਬਾਵਾ ਸੀ ਰੋਰੀ ਹੈ?
ਓ ਚਾਚਾ, ਬਿਮਾਰੀਆਂ ਭਾਵੇਂ ਦੋ ਹੋਰ ਲਾ ਦੇ, ਪਰ ਪੈਸੇ ਦੇ ਦੇ।
ਬਿਮਾਰੀਆਂ ਭਾਵੇਂ ਚਾਰ ਲਵਾ ਲੈ, ਪੰਜੀ ਨਹੀਂ ਦਿੰਦਾ।